ਸਤਿਗੁਰ ਪ੍ਰਸਾਦ। ਜਿਤ ਦਿਹਾੜੈ ਤਨ ਵਰੀ ਸਾਹੀ ਲਈ ਲਿਖਾਈ। ਮਲਕ ਜੀ ਕੰਨੀ ਸੁਣੀਂਦਾ ਮੋਹੰਦੀ ਖਾਲੀ ਆਈ। ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਈ। ਸਾਹੀ ਲਿਖੈ ਨ ਚੱਲਨੀ ਜਿੰਦੋਂ ਕੋ ਸਮਝਾਈ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਣਾਈ। ਆਪਣ ਹੱਥੀ ਜੋਲ ਕੈ ਕੈ ਗਲ ਲੱਗੈ ਤਾਈ। ਵਾਲੋ ਨਿਕੀ ਪੁਰਸ ਲਾਤ ਕੰਨੀ ਨਾ ਸੁਣੀ ਆਈ। ਫਰੀਦਾ ਕਿੜੀ ਪਵੰਦਈ ਖੜਾ ਨ ਆਪ ਮੁਹਾਈ। ਫਰੀਦਾ ਦਰ ਦਰਵੇਸੀ ਗਾਖੜੀ ਚੱਲਾਂ ਦੁਨੀਆ ਪਤ। ਬੰਨ ਉਠਾਈ ਪੋਟਲੀ ਕਿੱਥੈ ਵੰਜਾਂ ਕਤ। ਕਿੰਜ ਨਾ ਬੂਝੈ ਕਿੰਜ ਨਾ ਸੂਝੈ ਦੁਨੀਆ ਗੁੱਜੀ ਪਾਹੀ। ਸਾਈਂ ਮੇਰਾ ਚੰਗਾ ਕੀਤਾ ਨਹੀਂ ਤਾਂ ਹੰਪੀ ਦਜਾ ਆਹੀ। ਫਰੀਦਾ ਜੀ ਜਾਣਾ ਤਿਲ ਥੋੜੜੀ ਸੰਮਲ ਬੁਕ ਭਰੀ। ਜੀ ਜਾਣਾ ਸਹੁ ਨਡੜਾ ਤਾਂ ਥੋੜਾ ਮਾਨ ਕਰੀ। ਜੀ ਜਾਣਾ ਲੜ ਸਿੱਜਣਾ ਪੀਡੀ ਪਾਈ ਗੰਢ। ਤੈ ਜੇਵੜ ਮੈਂ ਨਾਹੀ ਕੋ ਸਭ ਜਗ ਡਿਠਾ ਹੰਡ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖਣਾ ਲੇਖ। ਆਪਨੜੀ ਗਿਰੀਵਾਨ ਮਹੈ ਸਿਰ ਨੀਵਾਂ ਕਰ ਦੀਖ।
ਫਰੀਦਾ ਜੋ ਤੈ ਮਾਰਨ ਮੁਕੀਆਂ, ਤਿਨਾ ਨ ਮਾਰੀ ਕੁਮ। ਆਪਨੜੈ ਘਰ ਜਾਈਐ, ਪੈਰ ਤਿਨਾਂ ਦੀ ਚੁੰਮ। ਫਰੀਦਾ ਜਾ ਤਉ ਖਟਨ ਵੇਲ, ਤਾ ਤੂੰ ਰਤਾ ਦੁਨੀ ਸਿਉ। ਮਰਗ ਸਵਾਈ ਨੀ, ਜਾ ਪਰਿਆਂ ਤਾਂ ਲੱਦੀਆ। ਦੇਖ ਫਰੀਦਾ ਜੋ ਥੀਆ, ਦਾੜੀ ਹੋਈ ਭੂਰ। ਅੱਗੋਂ ਨੇੜਾ ਆਈਆ, ਪਿੱਛਾ ਰਹਿਆ ਦੂਰ। ਦੇਖ ਫਰੀਦਾ ਜੇ ਥੀਆ, ਸ਼ੱਕਰ ਹੋਈ ਬਿਸ। ਸਾਈਂ ਬਾਝੋਂ ਆਪਣੀ, ਵੇਦਨ ਕਹੀਐ ਕਿਸ। ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ। ਸਾਖ ਪਕੰਦੀ ਆਈਆ, ਹੋਰ ਕਰੀਂਦੀ ਵੰਨ। ਫਰੀਦਾ ਕਾਲੀ ਜਿਨੀ ਨ ਰਾਵਿਆ, ਧੌਲੀ ਰਾਵੈ ਕੋਈ। ਕਰ ਸਾਈਂ ਸੋ ਪਿਰਹੜੀ, ਰੰਗ ਨਵੇਲਾ ਹੋਈ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿਤ ਕਰੀ। ਆਪਣਾ ਲਾਇਆ ਪਿਰ ਮਨ ਲਗਈ, ਜੇ ਲੋਚੈ ਸਭ ਕੋਈ। ਇਹੋ ਪਿਰਮ ਪਿਆਲਾ ਖਾਸਮ ਕਾ, ਜੈ ਪਾਵੈ ਤੈ ਦੀ। ਫਰੀਦਾ ਜਿਨ ਲੋ ਇਨ ਜਗ ਮੋਹਿਆ, ਸੇ ਲੋ ਇਨ ਮੈਂ ਡਿਠ। ਕਜਲ ਰੇਖ ਨ ਸਹੰਦਿਆ, ਸੇ ਪੰਖੀ ਸੋਏ ਬੈਠ। ਫਰੀਦਾ ਕੋ ਕੇਂਦਿਆਂ ਚਾਂਗੇਂਦਿਆਂ, ਮਤੀ ਦੇਂਦਿਆਂ ਨਿਤ। ਜੋ ਸੈਤਾਨ ਵਜਾਈਆ, ਸੇ ਕਿਤ ਫੇਰਹਿ ਚਿਤ। ਫਰੀਦਾ ਥਿਓ ਪਵਾਹੀ ਦਬ, ਜੇ ਸਾਈਂ ਲੋੜੈ ਸਭ।
ਇਕ ਛਿਜਹਿ ਬਿਆ ਲਤਾੜੀਅਹਿ, ਤਾਂ ਸਾਈਂ ਦੈ ਦਰ ਵਾੜੀਅਹਿ। ਫਰੀਦਾ ਖਾਕ ਨ ਨਿੰਦੀਐ, ਖਾਕੂ ਜੇੜ ਨ ਕੋਏ। ਜੀਵਦਿਆਂ ਪੈਰਾਂ ਤਲੈ, ਮੋਇਆਂ ਉਪਰ ਹੋਏ। ਫਰੀਦਾ ਜਾ ਲਾਭਤ ਨੇਹੁ ਕਿਆ, ਲਾਭਤ ਕੂੜਾ ਨੇਹੁ। ਕੀਚਰ ਚਾਤ ਲੰਘਾਈਐ, ਛਪਰ ਟੂਟੈ ਮੀਹ। ਫਰੀਦਾ ਜੰਗਲ ਜੰਗਲ ਕਿਆ ਪਵਹਿ, ਵਣ ਕੰਡਾ ਮੋੜਹਿ। ਵਸੀ ਰੱਬ ਹਿਆਲੀਐ, ਜੰਗਲ ਕਿਆ ਟੂੰਡੇ। ਫਰੀਦਾ ਇੰਨੀ ਨੇਕੀ ਜੰਗੀਐ, ਥਲ ਡੁੰਗ ਡੂੰਗਰ ਪਵਿਓਮ। ਅਜ ਫਰੀਦੈ ਕੂਜੜਾ, ਸੈ ਕੋਹਾਂ ਥੀ ਓਮ। ਫਰੀਦਾ ਰਾਤੀ ਵੱਡੀਆਂ, ਤੁਖ ਤੁਖ ਊਠਨ ਬਾਸ। ਤੇਗ ਤਨਾ ਦਾ ਜੀਵਿਆ, ਜਿਨਾ ਵਿਡਾਣੀ ਆਸ। ਫਰੀਦਾ ਜੇ ਮੈਂ ਹੁੰਦਾ ਵਾਰਿਆ, ਮੇਤਾ ਆਇੜੀਆਂ। ਹੀੜਾ ਜਲੈ ਮਜੀਠ, ਜਿਉ ਉਪਰ ਅੰਗਾਰਾ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ। ਹੰਢੈ ਉੱਨ ਕਤਾਈ ਦਾ, ਪੈਦਾ ਲੋੜੈ ਪੱਟ। ਫਰੀਦਾ ਗਲੀਏ ਚੇਕੜ ਦੂਰ ਘਰ, ਨਾਲ ਪਿਆਰੀ ਨੀਹੋ। ਚੱਲਾਂ ਤ ਬੀਜੈ ਕੰਬਲੀ, ਰਹਾਂ ਤ ਟੂਟੈ ਨੀਹ। ਬੀਜੋ ਸਿਜੋ ਕੰਬਲੀ, ਅੱਲਾਹ ਬਰਸੋ ਮੀਹ। ਜਾਏ ਮਿਲਾ ਤਨ ਸੱਜਣਾ, ਟੁੱਟੋ ਨਾਹੀ ਨੇਹ।
ਫਰੀਦਾ ਮੈਂ ਭੁਲਾਵਾ ਪੱਗ ਦਾ, ਮਤ ਮੈਲੀ ਹੋਇ ਜਾਈ। ਗਹਿਲਾ ਰੂਹ ਨ ਜਾਣਈ, ਸਿਰ ਪੀ ਮੇਟੀ ਖਾਈ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨ ਪੂਜਨ ਤੁਧ। ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਨ ਮੇਰੀ ਭੁੱਖ। ਜਿਨਾ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਰੁੱਖੀ ਸੁਖੀ ਖਾਈ ਕੈ, ਠੰਡਾ ਪਾਣੀ ਪੀਓ। ਫਰੀਦਾ ਦੇਖ ਪਰਾਈ ਚੋਪੜੀ, ਨਾ ਤਰਸਾਈ ਜੀਉ। ਅੱਜ ਨ ਸੂਤੀ ਕੰਤ ਸਿਉ, ਅੰਗ ਮੁੜੇ ਮੁੜ ਜਾਈ। ਜਾਏ ਪੁਛੋ ਡੋਹਾਗਣੀ, ਤੁਮ ਕਿਉ ਰੈਣ ਬਿਹਾਈ। ਸਹੁਰੈ ਢੋਈ ਨਾਲ ਹੈ, ਪਈਐ ਨਾਹੀ ਥਾਉ। ਪਿਰ ਵਾਤੜੀ ਨਾ ਪੁੱਛਈ, ਧੰਨ ਸੁਹਾਗਣ ਨਾਉ। ਸਹੁਰੈ ਪਈਐ ਕੰਤ ਕੀ, ਕੰਤ ਅਗੰਮ ਅਥਾਹ। ਨਾਨਕ ਸੋ ਸੁਹਾਗਣੀ, ਜੋ ਭਾਵੈ ਬੇਪਰਵਾਹ।